ਹੈਲੋ ਜਸ ਇਹ ਜਸਸੀ ਦਾ ਨੰਬਰ ਹੈ ਜੀ ਹਾਂਜੀ ਜਸਸੀ ਦਾ ਹੈ ਯਾਰ ਤੁਸੀਂ ਕੌਣ ਜੀ ਮੈਂ ਗੁਰਚਰਨ ਬੋਲਦਾ ਸੀਗਾ ਜਿਹਨਾਂ ਦੇ ਘਰੇ ਤੁਸੀਂ ਕੰਮ ਕਰਦੇ ਹੋ ਮੈਂ ਤਾਂ ਸੋਨੂੰ ਮਿਲਿਆ ਵੀ ਨਹੀਂ ਕਿਉਂਕਿ ਮੈਂ ਤਾਂ ਸਵੇਰੇ ਕੰਮ ਤੇ ਨਿਕਲ ਜਾਂਦਾ ਬਾਹਰ ਨੂੰ ਅੱਛਾ ਜੀ ਤੇ ਕੀ ਕਹੋ ਮੰਨਪ੍ਰੀਤ ਮੰਨਪ੍ਰੀਤ ਆਂ ਦੀਦੀ ਹੈ ਜਿਹੜਾ ਉਹਨਾਂ ਦੇ ਘਰੋਂ ਬੋਲ ਰਹੀ ਹੋ ਤੁਸੀਂ ਹਾਂ ਹਾਂ ਉਹਨਾਂ ਉਹਨਾਂ ਦਾ ਹਸਬੰਡ ਉਹਨਾਂ ਦੇ ਹਸਬੰਡ ਬੋਲਿਆ ਨੇ ਤੁਸੀਂ ਹਾਂਜੀ ਹਾਂਜੀ ਉਹਨਾਂ ਦਾ ਹਸਬੰਡ ਹੀ ਬੋਲ ਰਿਹਾ ਜੀ ਹਾਂਜੀ ਮੈਂ ਤੁਹਾਡੇ ਤੇ ਹੀ ਕੰਮ ਕਰਦੀ ਆ ਮੇਰਾ ਨਾਮ ਜਸਸੀ ਹੈ ਜੀ ਹਾਂਜੀ ਜੀ ਸੋ ਜੀ ਬਸ ਦੱਸਣਾ ਕੀ ਹੈ ਕਿ ਮਾਲਕਨ ਤੁਹਾਡੀ ਨਾ ਹੋ ਗਈ ਪੇਕੇ ਦੋਸਤਾਂ ਦੇ ਨਾਸਤੇ ਤੇ ਮੈਨੂੰ ਤੁਹਾਡਾ ਨੰਬਰ ਦੇ ਗਈ ਸੀ ਅੱਛਾ ਮੰਤਰੀ ਜੀ ਦੀ ਹੈ ਗਏ ਹੋਏ ਆ ਕਿ ਹਾਂ ਉਹ ਕਹਿੰਦੇ ਪੇਕੇ ਜਾਣਾ ਹੈ ਕਹਿੰਦੇ ਮੈਂ ਮਿਲ ਆਵਾਂ ਕਹਿੰਦੀ ਹੁਣ ਬਹਾਵ ਚਰੋਗੇ ਮੈਂ ਤੁਰਖੜੀਆਂ ਤੇ ਵੀ ਨਹੀਂ ਜਾਇਆ ਗਿਆ ਮੈਂ ਚਲ ਕੋਈ ਗੱਲ ਨਹੀਂ ਤੁਮ ਮੈਂ ਚਲ ਤੂੰ ਕੋਈ ਗੱਲ ਨਹੀਂ ਮਿਲਿਆ ਹਨਾ ਵੀ ਤੇਰਾ ਮਨ ਕਰਦਾ ਤਾਂ ਫਿਰ ਕਹਿੰਦੇ ਤੁਸੀਂ ਰੋਟੀ ਦਾ ਟਿੱਕਾ ਕਿਵੇਂ ਕਰੋਗੇ ਮੈਂ ਕਿਹਾ ਵੀ ਰੋਟੀ ਦਾ ਤਾਂ ਫਿਰ ਮੈਂ ਹੋਟਲ ਤੋਂ ਖਾ ਲੂੰਗਾ ਉਹ ਕਹਿੰਦੇ ਨਹੀਂ ਰੋਟੀ ਤੁਸੀਂ ਹੋਟਲ ਤੋਂ ਨਹੀਂ ਖਾਣੀ ਫਿਰ ਕਹਿੰਦੇ ਮੈਂ ਕਿਹਾ ਵੀ ਨਹੀਂ ਖਾਣੇ ਤਾਂ ਕੋਈ ਆਪਸ਼ਨ ਦੱਸ ਤੋ ਤੇ ਕਹਿੰਦੇ ਅਜਸੀ ਦਾ ਨੰਬਰ ਲੈ ਲੈ ਜਿਹੜੇ ਆਪਣੇ ਘਰੇ ਕੰਮ ਕਰਦੀ ਹੈ ਮੈਂ ਕਿਹਾ ਮੇਰੇ ਤਾਂ ਸੋਹਣੇ ਤੇ ਸੁਆਗਰ ਦੀ ਗੱਲ ਬਣ ਗਈ ਹੋਰ ਕਿੱਥੇ ਜੀ ਤੁਸੀਂ ਇਸ ਟਾਈਮ ਮੈਂ ਤਾਂ ਘਰੇ ਸੀ ਜੀ ਕਿਸੇ ਦੇ ਘਰੇ ਕੰਮ ਕਰਕੇ ਬਸ ਹੁਣੇ ਅਰੈਸਟ ਕਰਨ ਵਾਸਤੇ ਆਈ ਹੋਈ ਸੀਗੀ ਤੇ ਥੋੜਾ ਜਿਹਾ ਸੌਦਾ ਪੱਤਾ ਲੈਣ ਜਾਣਾ ਸੀਗਾ ਵੀ ਆਪਣੀ ਦੁਕਾਨ ਤੇ ਪੈਸੇ ਕਿਥੇ ਹੈ ਨਹੀਂਗੇ ਕਿੱਥੇ ਮਿਲੇ ਨਹੀਂਗੇ ਪਹਿਲਾਂ ਫੜ ਕੇ ਲਾ ਲੇ ਕਿਉਂਕਿ ਮੰਮੀ ਬਿਮਾਰ ਹੋ ਗਈ ਸੀ ਇਹ ਤੇ ਮੇਰੇ ਛੋਟੇ ਭਰਾ ਦੀ ਵੀ ਚੀਜ਼ ਪਰ ਨਹੀਂ ਸੀਗੀ ਤਾਂ ਕਰਕੇ ਜੀ ਫਿਰ ਮੈਂ ਦੀਦੀ ਨੂੰ ਕਿਹਾ ਸੀ ਮੰਤਰੀ ਦੀਦੀ ਨੂੰ ਵੀ ਤੁਸੀਂ ਕਹਿੰਦੇ ਮੈਂ ਆ ਕੇ ਹਿਸਾਬ ਕਿਤਾਬ ਕਰ ਦੂੰਗੀ ਤੁਹਾਡਾ ਇੱਕ ਤਾਂ ਮਨਪ੍ਰੀਤ ਦੀਦੀ ਵੀ ਨਾ ਬੜੀ ਉਹ ਹੈਗੀ ਕੰਜੂਸ ਨਹੀਂ ਨਹੀਂ ਆ ਨਹੀਂ ਦੀਦੀ ਬਹੁਤ ਪਤੀ ਹੈਗੇ ਨਹੀਂ ਮੈਂ ਨੋਤੈਂ ਮੈਂ ਤਾਂ ਇਹ ਛੋਟੀ ਭੈਣ ਨੂੰ ਸਮਝਦੀ ਐ ਮੈਨੂੰ ਹੁਣ ਉਹਨਾਂ ਨੇ ਥੋੜੇ ਚਿਰ ਪਹਿਲਾਂ ਸੂਟ ਸਮਾ ਕੇ ਦਿੱਤਾ ਸੀ ਕਹਿੰਦੇ ਨਹੀਂ ਵੀ ਇੰਨੀ ਕਸੇ ਤੇ ਪ੍ਰਾਣੀ ਕੱਪੜੇ ਨਹੀਂ ਪਾਉਣੇਗੇ ਪਰ ਇਹਨਾਂ ਵਧੀਆ ਕੰਮ ਕਰਦੀ ਐ ਮੇਰੇ ਬੱਚਾ ਨੂੰ ਸਾਹਮਦੀ ਐ ਤਾਂ ਦੀਦੀ ਤਾਂ ਬਹੁਤ ਵਧੀਆ ਤੁਸੀਂ ਗਲਤ ਕਹਿ ਰਹੇ ਹੋ ਨਹੀਂ ਕੰਜੂਸ ਹੈ ਨਹੀਂਗੇ ਉਹ ਕਹਿ ਰਹੇ ਸੀ ਕੰਨੀ ਜੀ ਮੈਨੂੰ ਟਾਈਮ ਹੈ ਨਹੀਂ ਇਸ ਵਰਨ ਦਾ ਮੈਂ ਥੋੜਾ ਆ ਕੇ ਹਿਸਾਬ ਕਰੂੰਗੀ ਤੁਹਾਨੂੰ ਅੱਛਾ ਉਹ ਗੱਲ ਪਤਾ ਕੀ ਐ ਮੇਰੇ ਗੱਲ ਸੁਣੋ ਮੇਰੇ ਨਾਲ ਵਿਆਹੀ ਹੋਈ ਹੈ ਮੈਨੂੰ ਪਤਾ ਹੈ ਨਾ ਉਹਦੀ ਸਿਚੁਏਸ਼ਨ ਉਹਦੀ ਕਿਵੇਂ ਦੀ ਕੰਡੀਸ਼ਨ ਹੈ ਕਿਵੇਂ ਮੇਰੇ ਨਾਲ ਵਰਤਾਵਰ ਕਰਦੀ ਹੈ ਤੇ ਇਹਨਾਂ ਦੇ ਵਧੀਆ ਕਰੋਗੇ ਉਹ ਹਾਂ ਹੁਣ ਮੈਂ ਮੇਰੀ ਗੱਲ ਸੁਣ ਹੁਣ ਮੈਂ ਸ਼ਾਮ ਨੂੰ ਜਿਵੇਂ ਡਰਿੰਕ ਕਰ ਲੈਂਦਾ ਠੀਕ ਹੈ ਡਰਿੰਕ ਕਰੇ ਬਾਅਦ ਫਿਰ ਉਹ ਕਹਿ ਦਿੰਦੀ ਹੈ ਤੁਸੀਂ ਡਰਿੰਕ ਕਿਉਂ ਕੀਤੀ ਤੁਸੀਂ ਐਵੇਂ ਕਵਿਤਾ ਦੇਖੋ ਆਪਾਂ ਤਾਂ ਖੁੱਲੇ ਵਿਚਾਰਾਂ ਨੇ ਮੈਨੂੰ ਤੁਸੀਂ ਵਧੀਆ ਲੱਗੇ ਤਾਂ ਹੀ ਮੈਂ ਤੁਹਾਡੇ ਨਾਲ ਗੱਲ ਕਰਦਾ ਹਾਂ ਤੁਸੀਂ ਜਦੋਂ ਆਉਂਗੇ ਖਾਣਾ ਬਣਾਉਣ ਵਾਸਤੇ ਆਪਾਂ ਬੈਠਾਂਗੇ ਗੱਲਾਂ-ਬਾਤਾਂ ਕਰਾਂਗੇ ਤੁਸੀਂ ਮੈਨੂੰ ਸਮਝ ਨਹੀਂ ਨਹੀਂ ਮੈਂ ਖਾਣਾ ਤਾਂ ਬਣਾ ਕੇ ਜਾਵਾਂਗੀ ਪਰ ਮਨ ਜੀਦਾ ਵੀ ਮੈਨੂੰ ਅਗਰ ਮੰਨ ਲਓ ਫੋਨ ਆ ਗਿਆ ਫਿਰ ਮੈਨੂੰ ਤਾਂ ਫਿਰ ਮੈਨੂੰ ਬਹੁਤ ਚੇਕ ਹੋ ਜੂਗੀ ਮਤਲਬ ਮੈਨੂੰ ਐ ਲੱਗੂਗਾ ਕਿ ਮੈਂ ਕਿ ਬਿਨਾ ਫੋਨ ਕਰੀ ਮੈਂ ਜਾਵਣਾ ਤਾਂ ਵਧੀਆ ਰਹੂਗਾ ਮੈਂ ਆਪਣੇ ਆਪ ਨੂੰ ਕੁਝ ਕਿਸਮਤ ਸਮਝੂਗੀ ਮੈਂ ਜ਼ਰੂਰ ਤੁਹਾਨੂੰ ਖਾਣਾ ਬਣਾ ਕੇ ਦੇ ਕੇ ਜਾਵਾਂਗੀ ਜੀ ਨਹੀਂ ਖਾਣਾ ਬਣਾ ਕੇ ਜੋ ਦੇ ਕੇ ਜਾਓਗੇ ਤਾਂ ਫਿਰ मनप नहीं, नहीं।, नहीं, नहीं, तो नहीं बिलकुल भी नहीं हां कली मेन पता हेगा मेरी जिमेदारिया चुलचीवी हम मेरी एज भी हम पची छब्बीस ਸੋਚਦੀ ਐ ਪਰ ਮੈਂ ਜ਼ਿੰਮੇਦਾਰੀਆਂ ਚੁਲ ਗਈਆਂ ਮੈਂ ਖੁਦ ਹੀ ਨਾ ਕਹਿ ਦਿੰਨੀ ਆ ਮੇਰਾ ਵੀ ਕੋਈ ਮੇਰੀ ਵੀ ਅੰਦਰੋਂ ਨਹੀਂ ਖਿਆਲ ਹੈ ਵੀ ਹੈ ਜਿਹੜੇ ਹਮਾਰੇ ਮਾਰਦੇ ਪਰ ਮੈਂ ਨਹੀਂ ਮੈਂ ਮੇਰੀ ਗੱਲ ਸੁਣਾ ਜਸ ਜਸ ਜੀ ਮੇਰੀ ਪਲੀਜ਼ ਗੱਲ ਤਾਂ ਸੁਣਦਾ ਵੀ ਆਪਾਂ ਕਿਹੜਾ ਕਿਸੇ ਨੂੰ ਪਤਾ ਲੱਗਣ ਦਿੰਨੇ ਹਾਂ ਜਾਂ ਤਾਂ ਹੋਵੇ ਵੀ ਗੱਲ ਇਹ ਨਾ ਗੱਲ ਤੇ ਨਹੀਂ ਮੈਂ ਆਏ ਤਾਂ ਮੈਂ ਬਹੁਤ ਵਾਰ ਰੁਕੀ ਵੀ ਆ ਤੁਹਾਨੂੰ ਪਤਾ ਹੀ ਹੈਗਾ ਜਿੱਦੋਂ ਆਪਣੇ ਛੋਟੇ ਛੋਟੇ ਗੁਰਮੀਤ ਬਿਮਾਰ ਹੋ ਜਾਂਦਾ ਹੈਗਾ ਹੂੰ ਹੂੰ ਤੇ ਨਾ ਸਭ ਦਾ ਛੋਟਾ ਬਟਾ ਇਹ ਬਿਮਾਰ ਹੋ ਜਾਂਦਾ ਹੈਗਾ ਮੈਂ ਤਾਂ ਆਪਦੀ ਭਾਂਜੇ ਭਾਂਜੀਆਂ ਨੂੰ ਵੀ ਰੱਖੀ ਇਹਨਾਂ ਨੂੰ ਆਹ ਉਹ ਰੱਖਦੇ ਲੈ ਹੈਗਾ ਪਰ ਮੇਰਾ ਨਾ ਸੱਚੀ ਨਾ ਤੇਰੇ ਤੇ ਦੇ ਲਾਇਆ ਗਿਆ ਸੀਗਾ ਤੇ ਮੈਂ ਰੱਬ ਤੋਂ ਵੀ ਤੈਨੂੰ ਹੀ ਮੰਗਦਾ ਸੀ ਵੀ ਇੱਕ ਵਾਰ ਜੇ ਸਿਮਨ ਮਿਲ ਲੈ ਹੈ ਨਾ ਤੂੰ ਜਿਹੜੀ ਖੁਸ਼ੀ ਤੈਨੂੰ ਚਾਹੀਦੀ ਹੈ ਜੋ ਵੀ ਹੈਗੀ ਮੈਂ ਤੇਰੇ ਲਈ ਅਵੇਲੇਬਲ ਹਾਂ ਹਮੇਸ਼ਾ ਨਾ ਤੇ ਅੱਗੇ ਵੀ ਰਹੂੰਗਾ ਤੂੰ ਦੇਖ ਲਓ ਜੇ ਵੀ ਹੈ ਨਾ ਮੇਰੇ ਮਾਨ ਨਾ ਤੋੜੋ ਮੈਂ ਤੁਹਾਡੇ ਅੱਗੇ ਇੱਕ ਪ੍ਰੋਪੋਜ਼ਲ ਦਿੱਤਾ ਹੈ ਆਪਣਾ ਹੈ ਨਾ ਤੁਸੀਂ ਸਾਂਹਮਣੇਦਾਰ ਲੱਗਦੇ ਹੋ ਮੈਨੂੰ ਤੇ ਤੁਸੀਂ ਪ੍ਰੋਪੋਜ਼ਲ ਨੂੰ ਠੁਕਰਾਉਣਾ ਹੈ ਜਾਂ ਕਕੇ ਸੀਨ ਇਹਨਾਂ ਲਾਉਣੇ ਆ ਜੁਵਿਸ਼ ਹਨਾ ਮੈਂ ਹੁਣ ਕੀ ਕਰ ਸਕਦਾ ਦੱਸੋ ਇੱਕ ਵਾਰੇ ਸੋਚ ਲੋ ਵਿਚਾਰ ਲੋ ਵੀ ਆਪਣੀ ਗੱਲ ਤੇਰੇ ਮੇਰੇ ਵਿੱਚ ਹੀ ਰਹੂਗੀ ਨਾ ਮਨਪ੍ਰੀਤ ਨੂੰ ਪਤਾ ਲੱਗੇ ਤੇ ਨਾ ਆਪਣੇ ਕਿਸੇ ਹੋਰ ਨੂੰ ਪਤਾ ਲੱਗੇ ਤੂੰ ਆਪਣੇ ਘਰੇ ਕੰਮ ਕਰਦੇ ਆ ਠੀਕ ਹੈ ਨਾ ਬਾਕੀ ਦੱਸੋ ਤੁਸੀਂ ਹਲੋ ਹਾਂਜੀ ਕੁਝ ਨਹੀਂ ਮੈਂ ਸੋਚ ਕੇ ਚਾਰ ਕੇ ਦੱਸ ਦੂੰਗੀ ਜੀ ਅੱਛਾ ਮਤਲਬ ਹਾਂ ਇਨੀਸ਼ੀਏਟ ਕੀਤਾ ਹੁੰਦਾ ਨਹੀਂ ਐ ਥੋੜਾ ਜਿਹਾ ਵੇਟ ਕਰਨਾ ਪਊਗਾ ਬਾਕੀ ਜੋ ਜੋ ਸਰਦਾ ਪਲ ਬਹੁਤ ਮਿੱਠਾ ਹੁੰਦਾ ਹੈ ਜੀ ਇੱਕ ਨਾ ਜਿਵੇਂ ਮੇਰੀ ਸਾਈਕੋਲੋਜੀ ਪੜ੍ਹੀ ਹੋਈ ਹੈ ਤੇ ਸਾਈਕੋਲੋਜੀ ਦੇ ਵਿੱਚ ਇੱਕ ਟੌਪਿਕ ਆਉਂਦਾ ਕਿ ਜਦੋਂ ਆਪਾਂ ਨੂੰ ਸਾਹਮਣੇ ਕੋਈ ਰਿਸਪੌਂਸ ਮਿਲਦਾ ਉਹ ਤੋਂ ਵਾਈਬਸ ਆ ਜਾਂਦੀਆਂ ਹਨਾ ਤੁਸੀਂ ਨਹੀਂ ਸਹੀ ਸਮਝ ਗਏ ਹੋਵੋਗੇ ਉਹ ਵਾਈਬ ਮਨ ਨੂੰ ਆ ਗਈ ਵੀ ਲੱਗਦਾ ਗੱਲ ਬਣ ਜੂਗੀ ਜੇ ਸ਼ਾਮ ਨੂੰ ਖਾਣਾ ਬਣਾਉਣਾ ਹੂੰ ਕੋਈ ਨਹੀਂ ਖਾਣਾ ਤੁਮੇ ਤੁਹਾਡਾ ਬਣਾ ਦੂੰਗੀ ਐਜੀ ਕੋਈ ਗੱਲ ਨਹੀਂਗੀ ਮੈਂ ਖਾਣਾ ਨਹੀਂ ਬਣਾ ਕੇ ਜਾਊਂਗੀ ਜਿਹੜੇ ਤੁਸੀਂ ਹੋਰ ਕੋਈ ਵੀ ਉਪਮ ਕਰੂੰਗੀ ਮੈਂ ਜ਼ਰੂਰ ਸਿਰ ਪਰਵਾਣਾ ਮੇਰੇ ਪਰ ਮੈਂ ਅਜੀ ਮੈਨੂੰ ਥੋੜਾ ਟਾਈਮ ਚਾਹੀਦਾ ਸੋਚਣ ਦਾ ਕਿਉਂਕਿ ਮੇਰੀ ਮੰਤਰੀ ਜੀ ਦੀ ਨਾਲ ਬਹੁਤ ਅਟੈਚਮੈਂਟ ਹੈ ਨਾ ਜਿ세 ਮੇਰੀ ਗੱਲ ਸੁਣ ਲੈ ਫਿਰ ਆਪਾਂ ਐ ਕਰਦੇ ਹਾਂ ਨਾ ਤੁਸੀਂ ਆਓ ਤੇ ਆਪਾਂ ਬੈਠ ਕੇ ਇਕੱਠੇ ਖਾਣੇ ਖਾਣਾ ਖਾਵਾਂਗੇ ਬੈਠ ਕੇ ਡਿਸਕਸ ਕਰਦੇ ਹਾਂ ਸਮੈਟਰ ਤੇ ਠੀਕ ਹੈ ਨਾ ਜੀ ਹਾਂਜੀ ਠੀਕ ਹੈ ਆਉਤੀ ਆਜੂ ওকে ওকে ਫਿਰ ਆ ਜੀ ਦਾ ਟਾਈਮ ਨਾਲ ਆ ਜੀ 8:00 ਵਜੇ ਠੀਕ ਹੈ ਨਾ ਆਉਣੀ ਹੈ ਸੌਣੀ ਹੈ ਜੀ ਥੋੜਾ ਜਿਹਾ ਸਮਾਨ ਲੈ ਕੇ ਘੇ ਰੱਖਿਆ ਮੈਂ ਮੈਨੂੰ 2 ਘੰਟੇ ਲੱਗੂਗਾ ਫਿਰ ਮੈਂ ਆ ਜਾਣੀ ਜੀ ਤੁਸੀਂ ਆ ਜਾਓ ਠੀਕ ਹੈ ਜੀ ਠੀਕ ਹੈ ਜੀ